ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਮਾਈਸਰਖਾਨੇ ਮੇਲੇ ਤੇ ਆਏ ਆ ਬਾਈ, ਤੇ ਬੱਕਰੀਆਂ ਵਾਲੇ ਭਰਾ ਆਏ ਆ ਇੱਥੇ ਮੱਥਾ ਟੇਕਣ। ਆਪਣੇ ਨਾਲ ਬਾਈ ਚੱਕਾਂ ਵਾਲਾ ਬਬਲੀ ਆ ਹਨਾ, ਬੱਕਰੀਆਂ ਦੇ ਵਿੱਚ ਬਹੁਤ ਮਸ਼ਹੂਰ ਆ, ਸਾਰੇ ਭਰਾ ਜਾਣਦੇ ਆ। ਤੇ ਬਾਈ ਨਾਲ ਅੱਜ ਗੱਲਬਾਤ ਕਰਾਂਗੇ, ਇਹਨਾਂ ਦੇ ਜਾਨਵਰ ਦਿਖਾਵਾਂਗੇ। ਤੇ ਬਾਕੀ ਹੋਰ ਵੀ ਭਰਾ ਖੜੇ ਆ ਨਾਲ, ਬਾਈ ਚੈਣੇ ਹੋਰੀ, ਬਾਈ ਗੱਗੀ ਖੜਾ ਲਹਿਰੇ ਬੇਗੇ ਤੋਂ, ਪੂਲੇ ਵਾਲੇ ਬਾਈ ਆ, ਬਾਕੀ ਹੋਰ ਵੀ ਬਾਈ ਆ, ਮੈਂ ਸਾਰਿਆਂ ਦੇ ਨਾਂ ਨਹੀਂ ਜਾਣਦਾ। ਧੰਨਵਾਦ ਸਾਰੇ ਭਰਾਵਾਂ ਦਾ। ਤੇ ਵੀਡੀਓ ਪੂਰੀ ਜ਼ਰੂਰ ਦੇਖਿਓ, ਬਹੁਤ ਵਧੀਆ ਗੱਲਬਾਤ ਕਰਾਂਗੇ, ਬੱਕਰੀਆਂ ਦਿਖਾਵਾਂਗੇ ਬਾਈ ਦੀਆਂ। ਬਬਲੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ, ਠੀਕ ਠਾਕ ਹੋ?
ਹਾਂਜੀ ਬਾਈ, ਵਧੀਆ ਜੀ।
ਪਹਿਲਾਂ ਤਾਂ ਬਾਈ ਆਪਣੇ ਬਾਰੇ ਦੱਸ ਦਿਓ ਤੁਸੀਂ ਦਰਸ਼ਕਾਂ ਨੂੰ, ਪਿੰਡ ਆਪਣਾ ਇਹ ਕਿੱਥੇ ਜੇ ਪੈਂਦਾ ਤੇ ਪੂਰਾ ਨਾਂ ਕੀ ਆਪਣਾ?
ਪਿੰਡ ਆਪਣਾ ਬਠਿੰਡੇ ਜ਼ਿਲ੍ਹੇ 'ਚ ਪੈ ਗਿਆ।
ਹਾਂਜੀ।
ਪਿੰਡ ਚੱਕ ਫਤਿਹ ਸਿੰਘ ਵਾਲਾ, ਭੁੱਚੋ ਮੰਡੀ ਦੇ ਨਾਲ ਜੀ, 2 ਕਿਲੋਮੀਟਰ।
ਜਿਆਦੇ ਚੱਕਾਂ ਵਾਲਾ ਬਬਲੀ ਕਰਕੇ ਮਸ਼ਹੂਰ ਆ।
ਉਹ ਤਾਂ ਜੀ ਪਤਾ ਉਹਨਾਂ ਨੂੰ, ਲੋਕਾਂ ਨੂੰ ਪਤਾ।
ਹਾਂ, ਚੱਕ ਫਤਿਹ ਸਿੰਘ ਵਾਲਾ ਪਿੰਡ ਤੁੰਗ ਵਾਲੀ ਦੇ ਨੇੜੇ ਹੀ ਆ ਹਨਾ?
ਹਾਂਜੀ, ਤੁੰਗ ਵਾਲੀ ਦੇ ਜਮਾਂ ਨੇੜੇ ਜੀ।
ਠੀਕ ਆ ਬਾਈ, ਕਿੰਨੇ ਸਾਲਾਂ ਤੋਂ ਸ਼ੌਂਕ ਆ ਬੱਕਰੀਆਂ ਦਾ?
ਬੱਕਰੀਆਂ ਦਾ ਤਾਂ ਮੇਰਾ ਦਾਦਾ ਵੀ ਭੇਡਾਂ ਚਾਰਦਾ ਹੁੰਦੇ ਪਹਿਲਾਂ।
ਅੱਛਾ।
ਤੀਜੀ ਪੀੜ੍ਹੀ ਹੋ ਗਿਆ, ਮੇਰਾ ਪਾਪਾ ਵੀ ਚਾਰਦਾ ਸੀ।
ਠੀਕ ਹੈ।
ਉਦੋਂ ਬਾਅਦ ਫਿਰ ਅਸੀਂ ਵੜ ਗਏ।
ਤੁਸੀਂ ਕਿੰਨੀ ਉਮਰ ਦੇ ਲੱਗ ਗਏ ਸੀ ਬੱਕਰੀਆਂ ਚਾਰਨ?
ਲੱਗ ਗਏ ਹੋਵਾਂਗੇ ਜੀ।
ਇਹ ਤਾਂ ਗਿਆ ਹੀ ਨਹੀਂ ਸਕੂਲ, ਛੋਟੇ ਹੀ ਲੱਗ ਗਿਆ ਸੀ।
ਬਸ ਹੋਊਗਾ 12-13 ਸਾਲਾਂ ਦਾ ਲੱਗ ਗਿਆ ਹੋਊਗਾ।
ਅੱਛਾ।
ਹਾਂ।
ਹੁਣ ਕਿੰਨੇ ਜਾਨਵਰ ਆ ਬਾਈ?
ਹੁਣ ਆਪਣੇ ਕੋਲ ਇਸ ਟਾਈਮ ਤਾਂ ਇੱਥੇ ਹੋਣਗੇ 20-25 ਕੁ ਹੋਣਗੇ ਬਾਈ।
ਸਾਰੇ ਘਰੇ ਕਿੰਨੇ ਆ?
ਘਰੇ ਹੋਣਗੇ 45 ਬੱਕਰੀਆਂ।
45।
ਹਾਂ।
ਚਰਾਈ ਤੇ ਲਿਆਉਂਦੇ ਹੋ ਕਿ ਘਰੇ ਰੱਖਦੇ?
ਹਾਂ ਬਾਈ, ਚਰਾਈ ਤੇ ਲਿਆਂਦਾ, ਮੇਰਾ ਉਹ ਭਾਈ ਆ ਮੇਰਾ।
ਅੱਛਾ।
ਮੇਰੇ ਤਾਏ ਦਾ ਮੁੰਡਾ।
ਬਾਈ ਦਾ ਕੀ ਨਾਮ ਆ?
ਕਾਲੀ ਆ ਇਹਦਾ ਨਾਮ।
ਕਾਲੀ। ਤੇ ਕਿਵੇਂ ਆ ਬਾਈ ਕੰਮ ਬੱਕਰੀਆਂ ਦਾ, ਬੀਟਲ ਬੱਕਰੀਆਂ ਦਾ?
ਬਹੁਤ ਵਧੀਆ ਕੰਮ ਆ ਬਾਈ, ਵਧੀਆ ਕੰਮ ਆ ਇਹ। ਜਿਹੜਾ ਜੇ ਨੀਤ ਨਾਲ ਕਰਨਾ, ਵਧੀਆ ਹੀ ਕੰਮ ਆ ਇਹ।
ਅੱਛਾ।
ਤੇ ਬੱਕਰੀ ਨਾਲ ਦੀ ਕਮਾਈ ਨਹੀਂ, ਜਾਣੀ ਕਿ ਵਧੀਆ ਕਮਾਈ ਆ ਇਹਦੇ ਚ, ਵਧੀਆ ਰੁਜ਼ਗਾਰ ਵਾਲਾ।
ਠੀਕ ਹੈ।
ਇਹ ਸੈੱਟ ਵਧੀਆ। ਜੇ ਬੱਕਰੀਆਂ ਬਸ ਮੰਨ ਲਾ 20-25 ਹੈਗੀਆਂ, ਵਧੀਆ ਬੰਦਾ ਚਾਰੇ ਤਾਂ ਵਧੀਆ ਨਫਾ ਮਿਲ ਜਾਂਦਾ ਜੀ।
ਠੀਕ ਹੈ।
ਹਾਂ।
ਤੁਹਾਡੇ ਕੋਲੇ ਕਿਹੜੀ ਮੰਨ ਲਓ ਨਸਲ ਦੀਆਂ ਜ਼ਿਆਦਾ ਬੱਕਰੀਆਂ, ਜਿਵੇਂ ਪਿੱਛੇ ਘਰਾਣਾ ਹੁੰਦਾ ਕੋਈ ਹਨਾ, ਕਿ ਆਪਦੀਆਂ ਹੀ ਸੀ?
ਹਾਂਜੀ, ਹਾਂਜੀ, ਸਾਡੇ ਕੋਲ ਪਹਿਲਾਂ ਤਾਂ ਦੇਸੀ ਹੁੰਦੀਆਂ ਸੀ, ਜਾਣੀ ਜੀ ਜਿਵੇਂ ਆਮ ਖਾਸ ਹੀ ਹੁੰਦੀਆਂ ਸੀ। ਫਿਰ ਉਸ ਤੋਂ ਬਾਅਦ ਬਦਲੀਆਂ, ਜਾਣੀ ਕਿ ਮੰਨ ਲਾ ਲੈ ਲੂ ਕੇ ਖਰੀਦ ਕੇ ਕਿਸੇ ਤੋਂ ਬਸ ਹਨਾ।
ਅੱਛਾ।
ਤੇ ਮੁੜ ਕੇ ਘਰੇ ਪੱਠਾ ਪੁੱਠਾ ਤਿਆਰ ਕਰ ਲਈਆਂ ਬਸ ਐਂ।
ਠੀਕ ਹੈ, ਹੁਣ ਚੰਗੀਆਂ ਹੀ ਸਾਰੀਆਂ?
ਹਾਂਜੀ, ਉਹ ਤਾਂ ਦੇਖਣ ਵਾਲੇ ਦੇਖਣਗੇ ਹੀ ਚੰਗੀਆਂ ਕਿ ਮਾੜੀਆਂ, ਅਸੀਂ ਤਾਂ ਆਪਦੇ ਮੂੰਹ ਨਾਲ ਨਹੀਂ ਕਹਿ
ਦਿਖਾਓਗੇ ਕੋਈ ਬੱਕਰੀਆਂ? ਦੱਸੋ ਇਹਨਾਂ ਬਾਰੇ ਬਈ ਥੋੜਾ ਜਿਹਾ।
ਹਾਂਜੀ।
ਆ ਜਾ ਬਈ, ਨੇੜੇ ਆ ਜਾ। ਕੀ ਡਿਟੇਲ ਆ ਇਹ ਬੱਕਰੀ ਦੀ, ਦੱਸਿਓ ਥੋੜਾ ਜਿਹਾ।
ਇਹ ਬੱਕਰੀ ਬਾਈ ਪੂਰੇ ਦੰਦ ਹੋ ਗਈ।
ਹਾਂਜੀ।
ਦੂਜੇ ਸੂਏ ਆ।
ਠੀਕ ਹੈ ਬਾਈ।
ਠੀਕ ਆ, ਦੂਜੇ ਸੂਏ, ਪਹਿਲੇ ਸੂਏ ਨੇ ਵੀ ਤਿੰਨ ਬੱਚੇ ਦਿੱਤੇ ਸੀ, ਐਤਕੀ ਪਤਾ ਨਹੀਂ ਕਿੰਨੇ ਦੇਊਗੀ।
ਆਪਣੇ ਬੱਕਰੇ ਤੋਂ ਹੀ ਲੱਗੀ ਹੋਈ ਆ?
ਹਾਂ, ਇਹ ਆਪਣੇ ਤੋਂ ਲੱਗੀ ਹੋਈ।
ਠੀਕ ਹੈ, ਤੇ ਆਹ ਬੱਕਰੀ ਬਾਈ?
ਹਾਂਜੀ, ਆਹ ਲੋਹੇ ਤੋਂ ਲੱਗੀ ਹੋਈ ਹੈ। ਇਹ ਵੀ ਗੱਭਣ ਆ ਜੀ, ਥੋੜੇ ਟਾਈਮ ਦੀ ਆ।
ਠੀਕ ਹੈ। ਇੱਕ ਆਪਣਾ ਬੱਕਰਾ ਬੜਾ ਮਸ਼ਹੂਰ ਹੋਇਆ ਜਿਹੜਾ ਕਾਲੇ ਰੰਗ ਦਾ ਸੀ ਨਾ, ਕੀ ਨਾਂ ਸੀ ਉਹ ਬੱਕਰੇ ਦਾ?
ਉਹਦਾ ਨਾਂ ਹੀ ਕਾਲੂ ਇੱਕ ਸੀਗਾ, ਹੋਰ ਦੋ ਬੱਕਰੇ ਤਾਂ ਦੋ ਸੀ ਆਪਣੇ ਕੋਲ।
ਹਾਂਜੀ, ਹਾਂਜੀ।
ਹਾਂਜੀ।
ਉਹਨਾਂ ਦਾ ਹੈਗਾ ਕੋਈ ਹੁਣ ਅਸਲ ਆਪਣੇ ਕੋਲ?
ਉਹਨਾਂ ਦਾ ਹੈਗਾ।
ਆਇਓ ਬਈ, ਦਿਖਾਇਓ।
ਫੜ ਕੇ ਲੈ ਛੋਟਾ ਬੱਕਰਾ।
ਇਹਨਾਂ ਨੂੰ ਅੱਗੇ ਕਰ ਲਾ ਬਈ, ਇਹਨਾਂ ਨੂੰ ਟਪਾ ਦੇ ਅੱਗੇ। ਬਾਈ ਕੋਲ ਨਾ ਬੱਕਰਾ ਬਹੁਤ ਚੰਗੇ ਰਹੇ ਆ ਬਈ, ਹੁਣ ਵੀ ਚੰਗੇ ਆ ਜਾਨਵਰ। ਤੁਹਾਨੂੰ ਦਿਖਾਵਾਂਗੇ ਉਹ ਬੱਕਰੇ ਦਾ ਬੱਚਾ ਬਾਈ ਨੇ ਰੱਖਿਆ, ਦੇਖੋ।
ਗੁੱਟ ਫਸਾਲਿਆ ਵਿੱਚ।
ਲਓ ਜੀ, ਇਹ ਬੱਚਾ ਬਾਈ?
ਹਾਂਜੀ ਬਾਈ।
ਇਹਨੂੰ ਗਾਂਹ ਕਰ ਲਾ ਬੱਕਰੀ ਨੂੰ ਥੋੜਾ ਜਿਹਾ। ਲਓ ਜੀ, ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ?
ਇਹਦਾ ਖੀਰੀ ਹੋਊਗਾ ਜੀ।
ਖੀਰਾ ਹੀ ਹੈ ਜੀ।
ਹਾਂ, ਹੋਊਗਾ 7-8 ਮਹੀਨੇ ਦਾ।
ਠੀਕ ਹੈ। ਇਹ ਰੱਖਿਆ ਹੋਇਆ ਬਾਈ ਮਾਲ ਚ?
ਹਾਂਜੀ, ਰੱਖਿਆ ਹੋਇਆ।
ਠੀਕ ਹੈ। ਹੋਰ ਵੀ ਦਿਖਾਇਓ ਬਾਈ ਬੱਕਰੀਆਂ ਆਪਣੀਆਂ।
ਵੱਡਾ ਕਾਲਾ।
ਆ ਲੋਹਾ ਬੱਚਾ ਵੀ ਰੱਖਿਆ ਤੁਸੀਂ?
ਹਾਂਜੀ, ਇਹ ਵੱਡਾ ਬੱਕਰਾ ਰੱਖਿਆ ਹੋਇਆ ਜੀ, ਉਹ ਪੂਰੇ ਛੇ ਦੰਦ ਦਾ ਜੀ, ਕਾਲਾ।
ਚਰਾਈ ਤੇ ਬਈ ਰੱਜ ਜਾਂਦੀਆਂ ਬੱਕਰੀਆਂ ਕਿ ਘਰੇ ਵੀ ਪਾਉਣਾ ਕੋਈ ਸਮਾਨ?
ਘਰੇ ਵੀ ਪਾਉਣੇ ਆ ਜੀ, ਚਰਾਈ ਚਰੂਈ ਤੇ। ਅੱਜ ਕੱਲ ਖੱਬਲ ਵਾਲੀ ਦਵਾਈ ਕਰ ਦਿੰਦੇ ਆ। ਮੰਨ ਲਾ ਕੱਖ ਪੱਠਾ ਉਹੋ ਜਿਹਾ ਹੈ ਨਹੀਂ, ਡਾਹਣੀ ਡਾਪੜੇ ਤੇ ਬਸ ਹੁੰਦੀਆਂ। ਘਰੇ ਦਾਣਾ ਦੱਪਾ ਤਾਂ ਜ਼ਰੂਰੀ ਪਾਉਣਾ ਚਾਹੀਦਾ ਜੀ।
ਠੀਕ ਹੈ ਬਾਈ। ਆ ਆਪਣਾ ਵੱਡਾ ਬੋਕ ਆ ਗਿਆ।
ਇਹ ਛੇ ਦੰਦ ਬੱਚਾ ਜੀ।
ਛੇ ਦੰਦ ਦਾ। ਅੱਛਾ, ਇਹਦੇ ਤੋਂ ਲੱਗੀਆਂ ਬੱਕਰੀਆਂ ਹੁਣ?
ਨਹੀਂ, ਇਹਦੇ ਤੋਂ ਇੱਕ ਦੋ ਲਵਾਂਗਾ ਇਹ।
ਠੀਕ ਹੈ।
ਛੇ ਦੰਦ ਦਾ।
ਕਿੰਨਾ ਕੱਦ ਕੁੱਦ ਕਿੰਨਾ ਹੋ ਗਿਆ ਬਾਈ ਇਹਦਾ?
ਪਤਾ ਨਹੀਂ, ਮਾਰਿਆ ਨਹੀਂ ਪੀਤਾ, ਤੁਸੀਂ ਦੇਖ ਲਓ ਇੱਧਰ ਆ ਕੇ।
ਠੀਕ ਹੈ।
ਹੋਊਗਾ 45 ਕੁ ਦਾ ਆਰਾਮ।
ਤੇ ਇਹਦਾ ਮਾਂ ਪਿਓ ਆਪਣੇ ਘਰੇ ਹੀ ਸੀ ਬਾਈ?
ਨਹੀਂ, ਇਹਦਾ ਮਾਂ ਪਿਓ ਕਿਸੇ ਤੋਂ ਬੱਕਰਾ ਆਪਾਂ ਲੈਤਾ ਗਾ, ਊਂ ਜਾਣੀ ਕਿ ਆਪਣੇ ਬੱਕਰੇ ਦਾ ਪੁੱਤ ਹੈ ਕਾਲੇ ਦਾ।
ਠੀਕ ਹੈ।
ਹਾਂ, ਇਹ ਮੁੱਲ ਖਰੀਦਿਆ ਹੋਇਆ ਹੈਗਾ। ਕਈ ਵਾਰੀ ਮੰਡੀ 'ਚ ਦਰਅਸਲ ਦੇਖਿਆ ਹੁੰਦਾ, ਅਗਲਾ ਕਹਿੰਦਾ ਗੱਪ ਮਾਰੀ ਜਾਂਦਾ ਹਨਾ।
ਹਾਂ, ਹਾਂ।
ਵੀ ਊਂ ਜਾਣੀ ਕਿ ਜਿਹੜਾ ਵੱਡਾ ਕਾਲਾ ਬੱਕਰਾ ਮੈਂ ਬਾਈ ਨੂੰ ਵੇਚਤਾ ਸੀਗਾ ਉਹ। ਹਾਂਜੀ। ਭੈਣੀ ਬਾਘੇ ਭੈਣੀ, ਇਸ ਨੇ ਨੌ ਬੱਕਰੀਆਂ ਵੱਟੇ ਦੇਤਾ ਸੀ। ਇਹ ਬੰਦੇ ਨੇ ਵੇਚਿਆ 1.5 ਲੱਖ ਦਾ ਇਹਦਾ ਪਿਓ।
ਠੀਕ ਹੈ।
ਕਾਲੇ ਰੰਗ ਦਾ।
ਤੁੰਗ ਵਾਲੀ ਮੰਡੀ ਦੀ ਵਿਕਿਆ।
ਤੁੰਗ ਵਾਲੀ ਮੰਡੀ ਦੀ ਵਿਕਿਆ।
ਅੱਛਾ, ਤੁੰਗ ਵਾਲੀ ਮੰਡੀ।
ਉਹਦਾ ਬੱਚਾ ਇਹ, ਉਹਦਾ ਬੱਚਾ ਇਹ ਗਾਂ ਦੀ ਗਾਂ, ਜਾਣੀ ਕਿ ਉਹਦਾ ਬੱਚਾ ਹੈਗਾ।
ਅੱਛਾ, ਅੱਛਾ, ਠੀਕ ਹੈ। ਜਿਵੇਂ ਬਾਈ ਤੁਸੀਂ ਬੱਕਰੀਆਂ ਵੇਚਦੇ ਰਹਿੰਦੇ ਹੋ ਹਨਾ, ਮੰਡੀਆਂ ਤੇ ਵੀ ਦੇਖਿਆ ਤੁਹਾਨੂੰ, ਜਿਹੜਾ ਹੁਣ ਦਾ ਕੰਮ, ਅੱਜ ਦਾ ਵਪਾਰ ਦੀ ਗੱਲ ਕਰੀਏ ਆਪਾਂ, ਪਹਿਲਾਂ ਨਾਲੋਂ ਕਿੰਨਾ ਕੁ ਫਰਕ ਆ, ਮੰਦਾ ਜਾਂ ਚੰਗਾ ਹੁਣ ਵਪਾਰ?
ਵਪਾਰ ਤਾਂ ਜਿਹੜੇ ਪਸ਼ੂ ਘਰੇ ਆ ਜੀ ਚੰਗੇ ਆ, ਉਹਨਾਂ ਦਾ ਬਹੁਤ ਕੰਮ ਚੰਗੇ ਸਰੀ ਆ। ਜਿਹੜੇ ਹੁਣ ਮੰਨ ਲਾ ਵਪਾਰ ਕਰਦੇ ਆ, ਵਪਾਰ 'ਚ ਮੰਨ ਲਾ ਉਹ ਗੱਲ ਹੈ ਹੀ ਨਹੀਂ ਜਿਵੇਂ ਅੱਗੇ ਬੱਕਰੀਆਂ ਵੇਚਦੇ।
ਪਹਿਲਾਂ ਹੀ ਠੁੱਸ ਨਹੀਂ
ਪਹਿਲਾਂ ਵਾਲੀ ਠੁੱਸ ਨਹੀਂ। ਪਹਿਲਾਂ ਤਾਂ ਸਾਡੇ ਕੋਲੇ ਹੁੰਦਾ ਰਸਤਾ ਨਹੀਂ, ਘਰਾਂ ਚ ਆਉਂਦੇ। ਹੁਣ ਜਦੋਂ ਵਪਾਰੀ ਆ, ਹੁਣ ਮੰਨ ਲਾ ਮੰਡੀਆਂ ਤੇ ਅਗਲਾ ਜਾਂਦਾ, ਠੇਡੇ ਮਾਰ ਕੇ ਲੈਂਦਾ, ਉੱਥੇ ਜਾਤਕ ਦਾ ਤਾਂ ਕੋਈ ਪਤਾ ਨਹੀਂ। ਹੁਣ ਮੰਨ ਲਾ ਵੀ ਚੈਨੀ ਦੀ ਬੱਕਰੀ 20,000, 50,000 ਦੀ ਆ। ਮੈਂ ਉੱਥੇ ਬੱਕਰੀ ਨਾਗੇ ਰੰਗ ਦੀ ਖੜਾਤੀ, ਮੰਨ ਲਾ ਉਹ 8-9 ਹਜ਼ਾਰ ਦੀ ਆ। ਉਹ ਮੈਂ ਐ ਨਹੀਂ ਦੇਖਣੀ ਜਾਤ ਕਾਤ, ਮੈਂ ਇਹ ਦੇਖਣਾ ਵੀ ਯਾਰ ਚਾਈਨੇ ਦੀ 50,000 ਦੀ ਆ, ਮੇਰੀ ਵੀ 50,000 ਦੀ।
ਰੰਗ ਹੀ ਦੇਖਣਾ।
ਹਾਂ, ਬਸ ਇਹ ਸਿਸਟਮ ਨਹੀਂ ਦੇਖਣਾ, ਬੱਕਰੀ 7000 ਦੀ ਆ, 60,000 ਦੀ ਆ।
ਬੱਚੇ ਬਥੇਰੇ ਵੇਚੀ ਜਾਂਦੇ, ਆਪਣਾ ਨਾਂ।
ਆ ਜਿਹੜੇ ਬਈ 7000 ਦੀ, 60,000 ਦੀ ਲੈ ਲੈਂਦੇ, ਫਿਰ ਉਹ ਕਹਿੰਦੇ ਬੱਕਰੀਆਂ ਦੇ ਕੱਢਣ ਪਾਉਣ ਨੂੰ ਹੈ ਨਹੀਂ ਕੁਛ।
ਹਾਂ, ਬਸ ਉਹ ਪਤਾ ਕੀ ਗੱਲ ਆ।
ਬੰਦੇ ਤੋਂ ਲੈ।
ਹਾਂਜੀ।
ਇਹ ਬੰਦੇ ਨੇ ਬੱਕਰੀ ਵੇਚੀ ਆ, ਆ ਡੱਬੀ ਹੁਣ ਮੈਂ
ਦਿਲਬਰ ਨੂੰ ਦਿੱਤੀ ਸੀ ਮੈਂ ਆ ਉੱਥੇ ਮੁੱਲਾਪੁਰ।
ਅੱਛਾ।
70,000 ਦੀ ਬੱਕਰੀ।
ਠੀਕ ਹੈ।
ਕਾਲੀ ਬੱਕਰੀ ਆ, ਇੱਥੇ ਬੱਕਰੀ ਫਿਰਦੀ ਆ ਉਹਦੀ ਭੈਣ। ਉਹ ਫਿਰਦੀ ਆ।
ਉਹ ਫਿਰਦੀ, ਫੜ ਕੇ ਲਿਆ ਉਹਨੂੰ।
ਬਬਲੀ ਬਾਈ, ਅੱਜ ਵੀ ਵਿਕਦੀਆਂ ਲੱਖਾਂ ਵਾਲੀਆਂ ਬੱਕਰੀਆਂ, ਲੈਂਦੇ ਆ ਲੋਕ?
ਵਿਕਦੀਆਂ ਹੀ, ਜਿਹੜੀਆਂ ਜਾਤ ਜਾਤ ਦੀਆਂ ਬੱਕਰੀਆਂ, ਜਿਵੇਂ ਹੁਣ ਮੰਨ ਲਾ ਬਾਈ ਕੋਲੇ ਗੱਗੇ ਵਾਲੇ ਕੋਲੇ, ਲਹਿਰੇ ਵਾਲੇ ਕੋਲੇ ਹਨਾ, ਮੰਨ ਲਓ ਇਹਦੇ ਡੈਡੀ ਨੂੰ ਤਾਂ ਬਹੁਤ ਜਾਣਦੇ ਸੀ, ਇਹਨੂੰ ਹੁਣ ਘੱਟ ਜਾਣਦੇ ਆ, ਕਿਉਂ ਬੱਕਰੀਆਂ ਨਹੀਂ ਲੈ ਕੇ ਆਉਂਦਾ।
ਹਾਂ, ਲਹਿਰੇ
ਬੱਕਰੀਆਂ ਬਹੁਤ ਚੰਗੀਆਂ ਇਸ ਬੰਦੇ ਕੋਲੇ। ਹੈਂ, ਜਿਵੇਂ ਹੁਣ ਚਾਈਨਾ ਹੋ ਗਿਆ, ਹੁਣ ਸਾਰੇ ਪਤਾ ਕੀ ਗੱਲ ਆ ਬਾਈ, ਮੈਂ ਤੈਨੂੰ ਪਹਿਲਾਂ ਕਹੀ ਜਾਂਦਾ, ਹੁਣ ਬਾਈ ਕੋਲ ਬੋਕ ਖੜਾ ਗਾ ਕਾਲੇ ਰੰਗ ਦਾ, ਹੁਣ ਮੇਰੇ ਬੋਕ ਨਹੀਂ ਉਹਦੇ ਬਰਾਬਰ।
ਹਾਂ, ਜਿਹੜਾ ਬਾਈ ਗੱਗੀ ਕੋਲੇ
ਆ। ਬੱਕਰਾ ਨਹੀਂ ਮੇਰੇ ਬਰਾਬਰ। ਮੈਂ ਹੁਣ ਕਹੀ ਜਾਂ ਉਧਰੋਂ ਮੰਨ ਲਾ ਉਹਦਾ 2-2.5 ਲੱਖ ਦਾ ਬੱਕਰਾ ਉਹ। ਮੈਂ ਉਸ ਨੂੰ ਕਿਹਾ ਵੀ ਮੇਰਾ ਕਾਲਾ ਬੱਕਰਾ ਕਾਲੇ ਰੰਗ ਦਾ ਯਾਰ, ਇਹ ਨਹੀਂ ਦੇਖਦੇ। ਹਾਂ। ਬਸ ਇਸ ਸਿਸਟਮ ਨਾਲ ਇੱਥੇ ਹੀ ਮਾਰ ਖਾਂਦੇ ਆ।
ਮਾਰ ਖਾਂਦੇ।
ਸਿਸਟਮ ਜਾਤ ਕਜਾਤ ਨਹੀਂ ਦੇਖਦੀ।
ਠੀਕ।
ਜਾਤ ਵਿਕਦੀ ਆ, ਜਾਤ ਘਰੇ ਵੀ ਵਿਕਦੀ ਆ। ਜਿਹੜੀ ਕੁਆਲਿਟੀ ਆ, ਘਰੇ ਹੀ ਵਿਕਦੀ ਆ।
ਹਾਂਜੀ ਹਾਂਜੀ, ਜਿਵੇਂ ਤੁਹਾਡੇ ਵਰਗੇ ਬੰਦੇ ਆ ਬਈ, ਪਾਲੀ ਬੰਦੇ ਆ ਹਨਾ, ਤੁਸੀਂ ਘਾਟੇ ਵਾਧੇ ਵੀ ਦੇਖਿਆ, ਮੰਦਾ ਚੰਗਾ ਵਪਾਰ 'ਚ ਜਾਂ ਘਾਟੇ ਵੀ ਪੈਂਦੇ ਆ ਬੱਕਰੀਆਂ, ਨੁਕਸਾਨ ਵੀ ਹੋ ਜਾਂਦਾ, ਤੁਸੀਂ ਉਹ ਕੰਮ ਝੱਲ ਕੇ ਫਿਰ ਵੀ ਤੁਰੇ ਆਉਣੇ ਹੋ।
ਹਾਂਜੀ।
ਜਿਹੜੇ ਨਵੇਂ ਬੰਦੇ ਆ, ਚੰਗੇ ਪੈਸੇ ਲਾ ਕੇ ਫੇਲ ਹੋ ਕੇ ਉਹ ਬੰਦੇ ਛੱਡ ਵੀ ਜਾਂਦੇ ਆ। ਕੀ ਫਰਕ ਦੇਖਦੇ ਹੋ ਵੀ ਪਾਲੀ ਬੰਦੇ ਤੇ ਆਮ ਬੰਦੇ?
ਅਸੀਂ ਦੇਖਿਆ ਜੀ, ਮੰਨ ਲਓ ਮੇਰੀਆਂ ਬੱਕਰੀਆਂ ਹੁਣ ਸਾਰੇ ਬਾਈਆਂ ਨੂੰ ਪਤਾ ਹੀ ਆ, ਸਾਰੇ ਪਤਾ ਲੈ ਕੇ ਗਏ ਸੀ, ਚੈਨੇ ਵਰਗੇ ਵੀ ਸਾਰਿਆਂ ਨੂੰ ਪਤਾ। ਸੂਆਂ ਧਰੀਆਂ ਪਈਆਂ ਸੀ ਨਿੰਬੂ ਚ, ਸੂਆਂ ਖਾ ਗਈਆਂ ਸੱਤ ਅੱਠ ਬੱਕਰੀਆਂ।
ਅੱਛਾ।
ਮੈਂ ਉਸ ਕੰਮ ਨੂੰ ਦੇਖ ਕੇ ਸਾਰੀਆਂ ਮਰ ਗਈਆਂ। ਮੈਂ ਉਸ ਕੰਮ ਨੂੰ ਦੇਖ ਕੇ ਵੀ ਯਾਰ ਸੱਤ ਅੱਠ ਬੱਕਰੀਆਂ ਮਰ ਗਈਆਂ, ਮੈਂ ਇਹ ਕੰਮ ਛੱਡਦਾ। ਹੁਣ ਇਹਨੇ ਵੀ ਤਿੰਨ ਦਿੱਤੇ ਆ, ਇਹਨੇ ਦੋ ਦਿੱਤੇ, ਪੰਜ ਹੋ ਗਏ ਸੂਆਂ ਦੀ।
ਆਪਦਾ ਘਰ ਪੂਰਾ ਕਰ ਜਾਂਦੀਆਂ।
ਹਾਂ, ਤੇ ਜੇ ਹੁਣ ਮੰਨ ਲਾ ਉਸ ਚੀਜ਼ ਨੂੰ ਮੈਂ ਦੇਖ ਕੇ ਮੈਂ ਕਿਹਾ ਯਾਰ ਘਾਟਾ ਯਾਰ, ਨਵੇਂ ਬੰਦੇ ਨੂੰ ਇੱਕ ਵਾਰੀ ਬੱਕਰੀ ਸਿੱਟ ਗਈ ਬੱਚਾ, ਯਾਰ ਇਹ ਘਾਟਾ ਯਾਰ, ਮੈਂ ਤਾਂ ਵੇਚੂੰਗਾ ਇਸ ਚੀਜ਼ ਨੂੰ। ਸਾਨੂੰ ਮਾਰ ਸਾਰ ਸਾਰੀ ਝੱਲਣੀ ਪੈਂਦੀ ਆ।
ਝੱਲਣੀ ਪੈਂਦੀ
ਝੱਲਣੀ ਪੈਂਦੀ। ਜੇ ਝੱਲਦੇ ਨਹੀਂ ਤਾਂ ਸਾਨੂੰ ਪੂਰਾ ਵੀ ਕਰ ਦਿੰਦੀਆਂ ਇਹ।
ਜੰਗਲ ਤਾਂ ਆਪਣੀਆਂ ਕੱਲ ਦੋ ਬੱਕਰੀਆਂ ਮਰ ਗਈਆਂ।
ਪੂਰਾ ਵੀ ਕਰ ਦਿੰਦੀਆਂ ਇਹ।
ਨਾ ਤੈਨੂੰ ਪਤਾ ਸਾਰੀਆਂ ਬੱਕਰੀਆਂ ਆਪਣੀਆਂ।
ਤੇ ਬਾਈ ਆਪਣਾ ਕਿੱਤਾ ਮੇਨ ਇਹੀ ਹੈ ਕਿ ਹੋਰ ਵੀ ਹੈਗਾ ਕੰਮ ਕੋਈ?
ਨਹੀਂ, ਬਸ ਆਪਣਾ ਕਿੱਤਾ ਇਹੀ ਹੈ ਜੀ।
ਅੱਛਾ।
ਤਬੀ।
ਤੇ ਬੱਕਰੀਆਂ ਚੋਂ ਬਣਾਇਆ ਕੀ ਕੁਛ ਆ ਬਈ ਇੰਨੇ ਸਾਲਾਂ 'ਚ? ਹਰਮਨ ਨੇੜੇ ਆਇਆ ਥੋੜਾ।
ਹੁਣ ਆਇਆ ਤਾਂ ਬਸ ਕਬੀਲਦਾਰੀ ਰੁੜੀ ਜਾਂਦੀ ਹੈ ਜੀ, ਬਸ ਵਧੀਆ।
ਅੱਛਾ।
ਕੋਈ ਥਾਂ ਖੜਾ ਲੈਣਾ।
ਹਾਂ, ਖੜਾ ਲੈ ਲੈਣਾ ਬਸ, ਮਾੜਾ ਮੋਟਾ ਘਰ ਵਧੀਆ ਪਾ ਲਾ, ਬਸ ਸਿਸਟਮ ਵਧੀਆ ਯਾਨੀ ਕਿ।
ਵਧੀਆ ਰੋਟੀ ਸੌਖੀ ਖਾਂਦੇ ਆ।
ਠੀਕ ਹੈ।
ਸਿਸਟਮ ਸੌਖਾ ਵਧੀਆ।
ਖਰਚਾ ਕਿੰਨਾ ਖਾ ਜਾਂਦੀ ਹੈ ਬੱਕਰੀ ਘਰੇ?
ਖਰਚਾ ਤਾਂ ਬੱਕਰੀ ਜੇ ਖਵਾਉਣਾ ਹੋਵੇ ਤਾਂ ਸਾਰੇ ਹੀ ਖਾ ਜਾਂਦੀ ਹੈ। ਇਹ ਕਦੋਂ ਕਹਿੰਦੀ ਹੈ ਵੀ ਮੈਂ ਘੱਟ ਖਾਣੀ ਆ, ਹੈਂ?
ਹਾਂ, ਜਿੰਨਾ ਮਰਜ਼ੀ ਖਵਾਈ ਜਾ।
ਜਿੰਨਾ ਮਰਜ਼ੀ ਖਾ ਲਾ।
ਇਹ ਬੱਕਰੀ ਬਾਰੇ ਦੱਸਿਓ ਬਈ ਕਿਵੇਂ?
ਇਹ ਬੱਕਰੀ ਦੂਜੇ ਸੂਏ ਆ ਜੀ।
ਅੱਛਾ। ਡੱਬੇ ਰੰਗ 'ਚ ਆ ਬਈ, ਬਹੁਤ ਸੋਹਣਾ ਰੰਗ ਆ ਹਨਾ। ਦੂਜੇ ਸੂਏ ਸੂਣ ਵਾਲੀ ਆ?
ਹਾਂ, ਦੂਜੇ ਸੂਏ ਸੂਣ।
ਠੀਕ ਹੈ। ਜਿਵੇਂ ਤੁਹਾਡੇ ਕੋਲੇ ਬੱਕਰੀਆਂ ਬਈ, ਬੱਚੇ ਬੁੱਚੇ ਆਉਂਦੇ ਆ, ਕਿੰਨੇ ਕੁ ਟਾਈਮ ਦਾ ਬੱਚਾ ਵੇਚਦੇ ਹੋ, ਕੀ ਰੇਟ ਦਾ ਵਿਕ ਜਾਂਦਾ ਮਤਲਬ?
ਬੱਚਾ ਵੇਖੋ ਵੇਖਾ ਜੀ, ਹੁਣ ਵੇਖਣਾ ਪੈਂਦਾ ਇਹ ਯਾਰ ਮਿੱਤਰ ਆ, ਕਈ ਵਾਰੀ ਬੋਕ ਰੱਖਣ ਵਾਲਾ ਲੈਂਦਾ, ਜਮਾਂ ਭਾਅ ਨਹੀਂ ਦੇਣਾ ਪੈਂਦਾ। ਜਿਹੜਾ ਮੰਨ ਲਾ ਵੀ 25,000 ਦਾ, ਉਹ 15,000 ਚ ਵੀ ਦੇਣਾ ਪੈਂਦਾ। ਬੰਦਾ ਗੰਦਾ ਦੇਖਣਾ ਪੈਂਦਾ ਹਨਾ, ਵੀ ਸਾਰਿਆਂ ਨਾਲ ਮੋਹ ਮੁਹੱਬਤ ਰੱਖਣਾ ਪੈਂਦਾ। ਜੇ ਹੁਣ ਆਪਾਂ ਉਹ ਕਰਗੇ ਵੀ ਯਾਰ ਅਗਲਾ ਕਹਿੰਦਾ, ਫਿਰ ਸਿਸਟਮ ਲੋਟ ਨਹੀਂ ਹੁੰਦਾ ਹਨਾ। ਸਾਰਾ ਕੁਝ ਕਰਨਾ ਪੈਂਦਾ, ਕਿਤੇ 25 ਦਾ ਵੇਚਣਾ ਪੈਂਦਾ, 20 ਦਾ ਵੇਚਣਾ ਪੈਂਦਾ, ਕਈ ਵਾਰੀ 15 ਦਾ ਵੀ ਦੇਣਾ ਪੈਂਦਾ। ਕਈ ਵਾਰੀ ਕੋਈ ਯਾਰ ਮਿੱਤਰ ਖਾਸ ਆ ਗਿਆ, ਕਹਿੰਦਾ ਮੈਂ ਤੈਨੂੰ ਪੱਠ ਦਊਂਗਾ ਯਾਰ, ਉਵੇਂ ਵੀ ਕਰਨਾ ਕਰਨਾ ਪੈਂਦਾ।
ਉਵੇਂ ਵੀ ਦੇਣਾ ਪੈਂਦਾ। ਬੱਕਰੀਆਂ ਨੂੰ ਤਾਂ ਸਾਰਾ ਕੁਝ ਦੇਖਣਾ ਪੈਂਦਾ। ਤੇ ਜਿਵੇਂ ਬਈ ਮੰਡੀਆਂ ਤੇ ਤੁਸੀਂ ਜਾਂਦੇ ਸੀ, ਹੁਣ ਮੰਡੀਆਂ ਸਾਰੀਆਂ ਹੀ ਇੱਕ ਤਰ੍ਹਾਂ ਨਾਲ ਖਰਾਬ ਜਿਹਾ ਹੋ ਗਿਆ ਕੰਮ, ਕਿੰਨਾ ਕੁ ਫਰਕ ਪਿਆ ਕਿੱਤੇ ਤੇ ਮੰਡੀਆਂ ਬੰਦ ਹੋਣ ਨਾਲ?
ਮੰਡੀਆਂ ਬੰਦ ਹੋਣ ਨਾਲ ਜੀ ਪਤਾ ਜਿਹੜੇ ਬੰਦੇ ਹੁਣ ਵਪਾਰ 'ਚ ਆ, ਉਹਨਾਂ ਨੂੰ ਇਸ ਚੀਜ਼ ਦਾ ਘਾਟਾ। ਜਿਹੜੇ ਨੇ ਹੁਣ ਜਿਵੇਂ ਹੁਣ ਬਾਈ ਗੱਗੀ ਆ, ਚਾਈਨਾ, ਠੀਕ ਆ, ਗੋਖੂ ਆ, ਮੰਨ ਲਾ ਇਹ ਚੀਜ਼ਾਂ ਇਹਨਾਂ ਇਹਨਾਂ ਨੂੰ ਕੋਈ ਘਾਟਾ ਨਹੀਂ।
ਜਿਹੜੇ ਬਰੀਡਿੰਗ ਤੇ ਕੰਮ ਕਰਦੇ।
ਇਹਨਾਂ ਨੇ ਉਧਰ ਚੱਕਣੀ, ਮੇਮਣਾ ਇੱਧਰ ਵੇਚਣਾ। ਜਿਹੜਾ ਵਪਾਰ ਦਾ ਕੰਮ ਆ, ਉਹਨਾਂ ਨੂੰ ਘਾਟਾ ਮੰਡੀ ਦਾ, ਉਹਨਾਂ ਨੂੰ ਘਾਟਾ। ਇਹ ਤਾਂ ਹੁਣ ਵਿਕੀ ਜਾਂਦੇ ਜੀ।
ਠੀਕ ਹੈ।
ਤੇ ਬਾਈ ਹੋਰਾਂ ਦਾ ਵਧੀਆ ਕੰਮ ਆ ਬਾਈ, ਨਾਂ ਵੀ ਇਲਾਕੇ 'ਚ ਹਨਾ ਲੋਕ ਜਾਣਦੇ ਆ ਬਬਲੀ ਨੂੰ। ਬੱਕਰੇ ਵੀ ਬਹੁਤ ਚੰਗੇ ਰੱਖੇ ਆ ਬਾਈ ਨੇ, ਹੁਣ ਵੀ ਆ ਬੱਕਰੀਆਂ ਵੀ ਚੰਗੀਆਂ। ਤੇ ਜਿਹੜੇ ਵੀ ਭਰਾ ਨੇ ਸ਼ੌਂਕ ਕਰਨਾ ਨਾ, ਕਦੇ ਵੀ ਜਲਦਬਾਜ਼ੀ ਨਾ ਕਰੋ। ਮੰਨ ਲਓ ਸਾਡੀ ਕਿਸੇ ਨੇ ਵੀਡੀਓ ਦੇਖ ਲਈ ਵੀ ਬਾਈ ਕੋਲੇ ਲੱਖ ਵਾਲੀ ਬੱਕਰੀ ਆ, ਆਪਾਂ ਵੀ ਲੱਖ ਦੀ ਲਿਆਉਣੀ ਆ। ਜਦੋਂ ਆਪਾਂ ਜਲਦਬਾਜ਼ੀ ਕਰਦੇ ਆ, ਉਦੋਂ ਘਾਟਾ ਖਾਂਦੇ ਆ। ਬੱਕਰੀਆਂ ਦੇਖੋ ਤੁਰ ਫਿਰ ਕੇ ਹਨਾ, ਸਾਰੇ ਤਰ੍ਹਾਂ ਦੇ।
ਬਾਈ, ਆਪਦੇ ਘਰ ਕੰਨੀ ਦੇਖੋ।
ਹਾਂ, ਇਹ ਕਿਵੇਂ ਪੱਠ ਬਾਈ?
ਇਹ ਪਹਿਲੇ ਸੂਏ ਸੂੰਦੀ ਹੈ ਜੀ।
ਛੇ ਦੰਦ ਹਨਾ?
ਛੇ ਦੰਦ ਕਰ ਗਈ, ਪਹਿਲੇ ਸੂਏ ਸੂੰਦੀ ਹੈ, ਸੂੰਦੀ ਫਿਰਦੀ ਹੈ, ਤਾਜੀ ਆ।
ਠੀਕ ਹੈ ਬਾਈ।
ਇੱਧਰ ਹੋਈ।
ਆਪਣੇ ਬੱਕਰੇ ਤੋਂ ਲੱਗੀ ਹੈ ਵੀ?
ਹਾਂ, ਇਹ ਹੋਰ ਬੱਕਰੇ ਤੋਂ ਲਵਾ ਹਾਂਜੀ, ਇਹ ਵੀ ਛੇ ਦੰਦ ਹੋਊਗੀ।
ਆ ਮੱਖੀ ਚੀਨੀ ਆ ਗਈ ਬਾਈ ਹਨਾ? ਠੀਕ ਹੈ ਬਾਈ। ਵਿਕਾਊ ਹੈਗੀਆਂ ਬਾਈ ਬੱਕਰੀਆਂ ਇਹਨਾਂ ਚੋਂ ਕੋਈ?
ਬੱਕਰੀ ਨਹੀਂ, ਵੇਚਦੇ ਨਹੀਂ ਜੀ, ਬੱਚੇ ਬੁੱਚੇ ਦੇ ਦਿੰਦੇ ਆ।
ਬੱਚੇ ਬੁੱਚੇ ਦਿੰਦੇ ਆ। ਕਿਹੜੇ ਮਹੀਨੇ ਚ ਪੈਂਦਾ ਸੂਆ ਜਿਆਦੇ?
ਇਹਦਾ ਸੂਆ ਕੱਤੇ 'ਚ ਪੈਂਦਾ ਜੀ, ਹੁਣ ਕੱਤਾ ਮੰਨ ਲਾ ਮੂਹਰਲੇ ਮਹੀਨੇ 'ਚ ਬੱਕਰੀਆਂ ਸੂਣ ਵਾਲੀਆਂ ਨੇ।
ਠੀਕ ਹੈ।
ਬਸ ਹੁਣ ਸਕੀਆਂ ਭੈਣਾਂ ਲਵਾਈਆਂ ਸੀਗੀਆਂ, ਆ ਰਹੀ ਨਹੀਂ ਆ ਰਹੀ।
ਹਾਂਜੀ, ਆਪਣਾ ਨੰਬਰ ਦੱਸ ਦਿਓ ਬਾਈ।
ਹਾਂਜੀ, 8556851870 ਜੀ।
ਤੇ ਬਾਈ ਨਾਲ ਸੰਪਰਕ ਕਰ ਲਿਓ ਜੇ ਕਿਸੇ ਨੇ ਬਾਈ ਕੋਈ ਬੱਚਾ ਲੈਣਾ। ਤੇ ਚੱਕ ਫਤਿਹ ਸਿੰਘ ਵਾਲਾ ਪਿੰਡ ਆ, ਮਸ਼ਹੂਰ ਪਿੰਡ ਆ ਬਾਈ, ਭੁੱਚੋ ਮੰਡੀ ਦੇ ਤੇ ਤੁੰਗ ਵਾਲੀ ਦੇ ਵਿਚਾਲੇ ਜੇ ਆ ਗਿਆ, ਜ਼ਿਲ੍ਹਾ ਬਠਿੰਡਾ। ਬਾਈ ਦਾ ਵਧੀਆ ਸ਼ੌਂਕ ਆ ਹਨਾ। ਜਿਹੜੇ ਕਿਸੇ ਭਰਾ ਨੇ ਕੋਈ ਬੱਚਾ ਲੈਣਾ, ਬਾਈ ਤੋਂ ਕੋਈ ਜਾਣਕਾਰੀ ਲੈਣੀ ਆ, ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਧੰਨਵਾਦ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।